ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਪੜ੍ਹਿਆ ਲਿਖਿਆ ਜਥੇਦਾਰ ਬਣਦਾ। ਹਰਪ੍ਰੀਤ ਸਿੰਘ ਜਥੇਦਾਰ ਬਣਿਆ, ਸਾਨੂੰ ਬੜੀ ਖੁਸ਼ੀ ਹੋਈ। PhD ਵਿਦਵਾਨ ਆ ਜੀ, ਇਹਨਾਂ ਨੂੰ ਕੁਝ ਪਤਾ ਹੋਊਗਾ, ਨੌਲੇਜ ਹੋਊਗੀ, ਸਾਰੇ ਮਸਲੇ ਹੱਲ ਹੋ ਜੂਗੇ। ਬੜੇ ਐਕਸਾਈਟਡ ਹੋਈ ਸਿੱਖ ਕੌਮ। ਜਿਹੜੀ ਕੜੀ ਉਹਨਾਂ ਨੇ ਘੋਲੀ ਤੁਹਾਨੂੰ ਪਤਾ ਆ। ਜਾਣ ਲੱਗਿਆ ਚਲੋ ਇੱਕ ਚੰਗਾ ਕੰਮ ਕਰ ਗਿਆ, ਪਰ ਉਹ ਕਿਹੜਾ ਮੰਨਿਆ ਗਿਆ। ਉਸ ਤੋਂ ਬਾਅਦ Gargaj ਸਾਹਿਬ ਨੂੰ ਬਣਾਇਆ, ਸਾਨੂੰ ਬੜੀ ਖੁਸ਼ੀ ਹੋਈ।
ਉਹ ਸਿਰੇ ਨਹੀਂ ਚੜਿਆ।
ਮਿਸ਼ਨਰੀ ਕਾਲਜ ਤੋਂ ਪੜ੍ਹੇ ਹੋਏ ਆ, ਗਿਆਨ ਆ, ਸਾਰਾ ਕੁਝ ਪਤਾ ਆ ਵੀ ਕੀ ਸਹੀ ਆ ਕੀ ਗਲਤ ਆ। ਇਹਨਾਂ ਦੇ ਜਿੰਨੇ ਡੇਰੇ ਆ ਉਹਨਾਂ ਦਾ ਜਿਹੜਾ ਮੋਟੀ ਇਨਕਮ ਆ ਉਹ ਮੱਸਿਆ ਪੁੰਨਿਆ ਤੇ ਸੰਗਰਾਂਦ ਵਾਲੇ ਦਿਨ ਹੁੰਦੀ ਆ। ਇਹ ਕਹਿੰਦੇ ਅਸੀਂ ਉਹਨੂੰ ਨਹੀਂ ਛੱਡ ਸਕਦੇ ਮੱਸਿਆ ਪੁੰਨਿਆ ਸੰਗਰਾਂਦ ਨੂੰ। ਜੇ ਮੱਸਿਆ ਪੁੰਨਿਆ ਨੂੰ ਨਹੀਂ ਛੱਡਣਾ ਤੇ ਇਹਨਾਂ ਨੂੰ ਚੰਦਰਮਾ ਵਾਲਾ ਕੈਲੰਡਰ ਰੱਖਣਾ ਪੈਣਾ, ਜੇ ਸੰਗਰਾਂਦ ਨੂੰ ਨਹੀਂ ਛੱਡਣਾ ਤੇ ਇਹਨਾਂ ਨੂੰ ਸੂਰਜ ਵਾਲਾ ਵੀ ਰੱਖਣਾ ਪੈਣਾ, ਕਿਉਂਕਿ ਸੰਗਰਾਂਦ ਸੂਰਜੀ ਕੈਲੰਡਰ ਦੇ ਹਿਸਾਬ ਨਾਲ ਆਉਣੀ ਆ ਤੇ ਮੱਸਿਆ ਪੁੰਨਿਆ ਚੰਦਰਮਾ ਦੇ ਕੈਲੰਡਰ ਦੇ ਹਿਸਾਬ ਨਾਲ ਆਉਣੀ ਆ।
ਬਿਲਕੁਲ।
ਇਹਨਾਂ ਨੇ ਦੋਨਾਂ ਦੀ ਰਲਗੱਡ ਰੱਖਣੀ ਆ। ਉਹ ਭਰਾਵੋ, ਆਪਣੀ ਪਰਸਨਲ ਗੱਲਾਂ ਕਰਕੇ ਕੌਮ ਨੂੰ ਕਿਉਂ ਮੂਰਖ ਬਣਾ ਰਹੇ ਹੋ ਤੁਸੀਂ? ਜੰਤਰੀ ਲੈ ਲਿਆ ਕਰੋ ਉਹਨਾਂ ਕੋਲੋਂ, ਬਿਕਰਮੀ ਜੰਤਰੀ ਤੁਹਾਨੂੰ ਮਿਲ ਜਾਂਦੀ ਹੈ, ਤੁਸੀਂ ਉਹਦੇ ਹਿਸਾਬ ਨਾਲ ਮਨਾਈ ਜਾਓ ਮੱਸਿਆ ਪੁੰਨਿਆ। ਸਿੱਖੀ ਵਿੱਚ, ਗੁਰਮਤ ਵਿੱਚ ਇਹਨਾਂ ਦਿਹਾੜਿਆਂ ਦਾ ਕੋਈ ਮਹੱਤਵ ਨਹੀਂ ਹੈ। ਸਿੱਖੀ 'ਚ, ਗੁਰਬਾਣੀ 'ਚ ਤੁਹਾਨੂੰ ਹਜ਼ਾਰਾਂ ਸ਼ਬਦ ਮਿਲ ਜੂਗੇ ਜਿਹੜੇ ਕਹਿੰਦੇ ਆ ਮੁਗਧ ਗਵਾਰ, ਕਹਿੰਦੇ ਆ ਤੁਹਾਨੂੰ ਥਿੱਤੀ ਵਾਰ ਸੇਵੇ ਮੁਗਧ ਗਵਾਰ। ਇਹੀ ਥਿੱਤੀ ਵਾਰਾਂ ਆ ਜਿਹੜੀਆਂ ਤੁਸੀਂ ਹਰ ਵਾਰੀ ਮੱਸਿਆ ਦਾ ਪਵਿੱਤਰ ਦਿਹਾੜਾ ਸੰਗਤ ਜੀ, ਪੂਰਨਮਾਸ਼ੀ ਦਾ ਪਵਿੱਤਰ ਦਿਹਾੜਾ, ਇੱਥੇ ਇੰਨਾ ਮੇਲਾ ਲੱਗੂਗਾ, ਆਹ ਹੋਊਗਾ। ਪ੍ਰੋਬਲਮ ਇਹਨਾਂ ਦੀ ਇਹ ਆ ਵੀ ਸਾਡੀ ਇਨਕਮ ਨਾ ਕਿਤੋਂ ਘੱਟ ਜਾਵੇ, ਜਿਹਦੇ ਕਰਕੇ ਇਕੱਲੇ ਟਕਸਾਲ ਵਾਲੇ ਨਹੀਂ, ਜਿੰਨੇ ਵੀ ਆ ਨਾਨਕਸਰੀਏ, ਬਾਕੀ ਜਿੰਨੇ ਡੇਰੇ ਆ ਉਹ ਇਸ ਕੈਲੰਡਰ ਦੇ ਵਿਰੋਧੀ ਆ। ਸ਼੍ਰੋਮਣੀ ਕਮੇਟੀ ਨੇ ਜਦੋਂ ਇਹਨੂੰ ਲਾਗੂ ਕੀਤਾ ਸੀ, ਆ ਸਕਰੀਨ ਤੇ ਆ ਰਿਹਾ ਤੁਹਾਡੇ, ਕਮ ਸੇ ਕਮ ਉਦੋਂ ਸਿਆਣੇ ਬੰਦੇ ਸੀ ਉੱਥੇ, ਟੌਹੜਾ ਸਾਹਿਬ ਹੋ ਗਏ, ਉਹਨਾਂ ਨੇ ਸੁਣੀ ਗੱਲ ਤਾਂ ਸੁਣੀ ਨਾ ਬੈਠ ਕੇ, ਜਿਹੜੇ ਵਿਰੋਧੀ ਵੀ ਸੀ ਉਹਨਾਂ ਨੇ ਗੱਲਾਂ ਸੁਣੀਆਂ। ਅੱਜ ਤੱਕ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਅੱਜ ਤਾਂ ਜੋ ਹੁਕਮ ਆ ਗਿਆ ਬਾਦਲ ਸਾਹਿਬ ਦਾ ਉਹੀ ਹੋਣਾ ਆ। ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਪੜ੍ਹਿਆ ਲਿਖਿਆ ਜਥੇਦਾਰ ਬਣਦਾ। ਹਰਪ੍ਰੀਤ ਸਿੰਘ ਜਥੇਦਾਰ ਬਣਿਆ, ਸਾਨੂੰ ਬੜੀ ਖੁਸ਼ੀ ਹੋਈ। PhD ਵਿਦਵਾਨ ਆ ਜੀ, ਇਹਨਾਂ ਨੂੰ ਕੁਝ ਪਤਾ ਹੋਊਗਾ, ਨੌਲੇਜ ਹੋਊਗੀ, ਸਾਰੇ ਮਸਲੇ ਹੱਲ ਹੋ ਜੂਗੇ। ਬੜੇ ਐਕਸਾਈਟਡ ਹੋਈ ਸਿੱਖ ਕੌਮ। ਜਿਹੜੀ ਕੜੀ ਉਹਨਾਂ ਨੇ ਘੋਲੀ ਤੁਹਾਨੂੰ ਪਤਾ ਆ। ਜਾਣ ਲੱਗਿਆ ਚਲੋ ਇੱਕ ਚੰਗਾ ਕੰਮ ਕਰ ਗਿਆ, ਪਰ ਉਹ ਕਿਹੜਾ ਮੰਨਿਆ ਗਿਆ। ਉਸ ਤੋਂ ਬਾਅਦ Gargaj ਸਾਹਿਬ ਨੂੰ ਬਣਾਇਆ, ਸਾਨੂੰ ਬੜੀ ਖੁਸ਼ੀ ਹੋਈ।
ਉਹ ਸਿਰੇ ਨਹੀਂ ਚੜਿਆ।
ਮਿਸ਼ਨਰੀ ਕਾਲਜ ਤੋਂ ਪੜ੍ਹੇ ਹੋਏ ਆ, ਗਿਆਨ ਆ, ਸਾਰਾ ਕੁਝ ਪਤਾ ਆ ਵੀ ਕੀ ਸਹੀ ਆ ਕੀ ਗਲਤ ਆ। ਔਰ ਪਹਿਲਾਂ ਗੱਲਾਂ ਵੀ ਇੱਦਾਂ ਦੀਆਂ ਕੀਤੀਆਂ ਥੋੜ੍ਹਾ ਚਿਰ, ਬੜੇ ਐਕਸਾਈਟਡ ਹੋਏ। ਤੇ ਆ ਜਿਹੜਾ ਹੁਣ ਬਿਆਨ ਆਇਆ ਪਿਛਲੇ ਹਫਤੇ, ਤਰੀਕ ਤਾਂ ਨਹੀਂ ਬਦਲ ਸਕਦੀ, ਆਪਣੀ ਮਰਜ਼ੀ ਨਾਲ ਜਦੋਂ ਮਰਜ਼ੀ ਮਨਾ ਲਓ। ਉਹ ਭਾਈ ਮਰਜ਼ੀ ਨਾਲ ਤਾਂ ਪਹਿਲਾਂ ਹੀ ਮਨਾ ਰਹੇ ਆ। ਬਾਹਰਲੀਆਂ ਸੰਗਤਾਂ ਨੂੰ 90% ਗੁਰਦੁਆਰਿਆਂ ਨੂੰ ਪਿਛਲੇ 30 ਸਾਲ ਹੋ ਗਏ ਆ, ਉਹ ਤਾਂ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਹੀ ਮਨਾ ਰਹੀਆਂ ਆ, 5 ਜਨਵਰੀ ਨੂੰ ਹੀ ਮਨਾਈਆਂ ਜਾ ਰਹੀਆਂ। ਐਤਕੀ ਵੀ 5 ਜਨਵਰੀ ਨੂੰ ਹੀ ਮਨਾਉਣਾ ਆ। 90% ਗੁਰਦੁਆਰਿਆਂ ਨੇ 5 ਜਨਵਰੀ ਨੂੰ ਹੀ ਮਨਾਉਣਾ ਆ। ਤੁਸੀਂ ਆਪਣੇ ਨਾਗਪੁਰ ਵਾਲਾ ਹੁਕਮ ਮੰਨੀ ਜਾਓ। ਇਹ ਗੋਲਮੋਲ ਜਿਹੜੀਆਂ ਗੱਲਾਂ ਨਾ, ਉਹ ਜਥੇਦਾਰ ਦੇ ਮੂੰਹ ਚੋਂ ਸ਼ੋਭਾ ਨਹੀਂ ਦਿੰਦੀਆਂ। ਜਥੇਦਾਰ ਦਾ ਕੰਮ ਹੁੰਦਾ ਕੌਮ ਚੋਂ ਦੁਬਿਧਾ ਦੂਰ ਕਰਨੀ, ਨਾ ਕਿ ਦੁਬਿਧਾ ਪਾਉਣੀ। ਤੁਸੀਂ ਤਾਂ ਵਧਾਤੀ ਹੈ ਦੁਬਿਧਾ, ਕਹਿ ਕੇ ਵੀ ਜਦੋਂ ਦਿਲ ਕਰਦਾ ਉਦੋਂ ਕਰ ਦੋ, ਪਰ ਤਰੀਕ ਨਹੀਂ ਬਦਲਣੀ।
ਹਾਂਜੀ ਬਿਲਕੁਲ
ਇੱਕ ਪਾਸੇ ਕਹਤਾ ਤਰੀਕ ਨਹੀਂ ਬਦਲਣੀ, ਇਹਦਾ ਮਤਲਬ ਵੀ ਉਦੋਂ ਹੀ ਮਨਾਓ, ਦੂਜੇ ਪਾਸੇ ਕਹਤਾ ਜਦੋਂ ਮਰਜ਼ੀ ਮਨਾਓ। ਇਹ ਤਾਂ ਦੋ ਗੱਲਾਂ ਆਪਸ 'ਚ ਰਲਦੀਆਂ ਨਹੀਂ। ਸੋ ਇਹ ਜਿਹੜੀ ਉਦੋਂ ਗੱਲ ਮੰਨੀ ਗਈ ਸੀ, ਉਹ ਬਾਅਦ 'ਚ ਕਿਵੇਂ ਰੱਦ ਹੋਈ ਸਭ ਨੂੰ ਪਤਾ ਆ। ਅੱਜ ਵੀ ਅਸੀਂ ਪ੍ਰੋਗਰਾਮ ਇਸ ਮੁੱਦੇ ਉੱਤੇ ਕਿੰਨਿਆਂ ਨੂੰ ਲੈ ਕੇ ਆਏ ਆ। ਬੀਬੀ ਜਗੀਰ ਕੌਰ ਨੇ ਸਾਡੇ ਨਾਲ ਪ੍ਰੋਗਰਾਮ ਕੀਤਾ ਆ ਇਸ ਮੁੱਦੇ ਦੇ ਉੱਤੇ, ਉਹ ਵੀ ਮੰਨ ਕੇ ਗਏ ਆ ਵੀ ਇੱਕੋ ਇੱਕ ਸੋਲੂਸ਼ਨ ਆ, ਮੂਲ ਨਾਨਕਸ਼ਾਹੀ ਕੈਲੰਡਰ ਪਾਲ ਸਿੰਘ ਪੁਰੇਵਾਲ ਹੋਣਾਂ ਵਾਲਾ। ਬਡੂੰਗਰ ਸਾਹਿਬ ਦਾ ਇਹਨਾਂ ਨੇ ਨਾਂ ਲਿਆ, ਅਸੀਂ ਉਹਨਾਂ ਨੂੰ ਵੀ ਲੈ ਕੇ ਆਏ ਪ੍ਰੋਗਰਾਮ ਤੇ, ਉਹਨਾਂ ਨੇ ਵੀ ਗੱਲ ਕੀਤੀ ਆ।
ਬਿਲਕੁਲ।
ਪੰਜੋਲੀ ਸਾਹਿਬ ਨੂੰ ਲੈ ਕੇ ਆਏ ਇਸ ਮੁੱਦੇ ਤੇ, ਉਹਨਾਂ ਨੂੰ ਸਵਾਲ ਕੀਤਾ, ਉਹ ਮੰਨੇ ਆ ਵੀ ਹਾਂ ਇਹੀ ਇੱਕ ਤਰੀਕਾ ਆ। ਪਰ ਬਾਹਰ ਜਾ ਕੇ ਹੋਰ ਹੋ ਜਾਂਦੇ ਆ, ਬਾਅਦ ਚ ਗੋਲਮੋਲ ਗੱਲਾਂ ਕਰਨ ਲੱਗ ਪੈਂਦੇ ਆ ਸਾਰੇ ਹੀ। ਇਹ ਪਰਸਨਲੀ ਜਦੋਂ ਇਹਨਾਂ ਨੂੰ ਮਿਲਦੇ ਆ, ਮੈਨੂੰ ਮੌਕਾ ਮਿਲਿਆ ਪਿਛਲੇ ਸਾਲ ਹੀ ਹਰਪ੍ਰੀਤ ਸਿੰਘ ਉਹਨਾਂ ਨੂੰ ਮਿਲਣ ਦਾ। ਹੁਣ ਜਦੋਂ ਜਥੇਦਾਰ ਨਹੀਂ ਰਹੇ ਤਾਂ ਹੁਣ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹੋ ਜਾਂਦੇ ਆ ਵੀ ਬਿਲਕੁਲ ਸਹੀ ਹੈ ਤੁਹਾਡੀਆਂ ਗੱਲਾਂ। ਜਦੋਂ ਜਥੇਦਾਰ ਹੁੰਦੇ ਆ ਉਦੋਂ ਕੁਝ ਵੀ ਨਹੀਂ ਕਰਦੇ ਇਹ। ਸਰਬਜੀਤ ਸਿੰਘ ਹੁਣਾਂ ਨੇ ਹੁਣ ਤੱਕ ਹਜ਼ਾਰਾਂ ਲੈਟਰ ਲਿਖ ਚੁੱਕੇ ਆ, ਹਜ਼ਾਰਾਂ, ਸ਼੍ਰੋਮਣੀ ਕਮੇਟੀ ਨੂੰ, ਕਦੀ ਕਿਸੇ ਚਿੱਠੀ ਦਾ ਜਵਾਬ ਨਹੀਂ ਆਇਆ। ਜੇ ਜਵਾਬ ਆਉਂਦਾ ਆ ਤਾਂ ਗੋਲਮੋਲ। ਜੇ ਇਹਨਾਂ ਮੁੱਦਿਆਂ ਉੱਤੇ ਗੱਲ ਕਰਨ ਲੱਗੀਏ, ਆ 2 ਸਾਲ ਪਹਿਲਾਂ ਅਸੀਂ ਸੈਮੀਨਾਰ ਕੀਤਾ ਸ਼ਿਕਾਗੋ ਵਿੱਚ ਤੇ ਉੱਥੋਂ ਹੁਕਮਨਾਮਾ ਆ ਗਿਆ ਵੀ ਇਹ ਬੰਦਿਆਂ ਤੋਂ ਸੈਮੀਨਾਰ ਨਹੀਂ ਕਰਾਉਣਾ। ਪੂਰੀ ਗੁਰਦੁਆਰਾ ਕਮੇਟੀ ਨੂੰ ਇਹਨਾਂ ਨੇ ਹੁਕਮਨਾਮਾ ਕੱਢਤਾ ਔਰ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਉਹ ਕਿਹੜੇ ਜਥੇਦਾਰ ਦਾ ਹੁਕਮਨਾਮਾ ਸੀ। ਅੱਗੋਂ ਸੈਕਟਰੀ ਨੂੰ ਕੱਢ ਕੱਢ ਕੇ ਭੇਜੀ ਜਾਂਦੇ ਹੁਕਮਨਾਮੇ। ਜਦੋਂ ਜਥੇਦਾਰਾਂ ਤੱਕ ਗੱਲ ਪਹੁੰਚਾਈ, ਉਹ ਕਹਿੰਦੇ ਅਸੀਂ ਤਾਂ ਕੀਤਾ ਨਹੀਂ ਸੀ, ਸਾਨੂੰ ਤਾਂ ਪਤਾ ਵੀ ਨਹੀਂ। ਤੇ ਫਿਰ ਪਤਾ ਕਿਹਨੂੰ ਹੋਣਾ? ਕਿਉਂਕਿ ਲੈਟਰ ਪੈਡ ਤਾਂ ਤੁਹਾਡਾ ਨਾ, ਤੁਹਾਡੇ ਲੈਟਰ ਪੈਡ ਦੇ ਉੱਤੇ ਹੁਕਮਨਾਮੇ ਕੱਢੇ ਜਾ ਰਹੇ ਆ, ਤੁਹਾਨੂੰ ਪਤਾ ਹੀ ਨਹੀਂ ਵੀ ਹੁਕਮਨਾਮਾ ਕਿਹੜਾ ਨਿਕਲ ਰਿਹਾ। ਸੋ ਇਹਦਾ ਮਤਲਬ ਤੇ ਇਹ ਆ ਵੀ ਡਾਇਰੈਕਟਲੀ ਬਾਦਲ ਦਲ ਵੱਲੋਂ ਹੀ ਹੁਕਮਨਾਮੇ ਕੱਢ ਦਿੱਤੇ ਜਾਂਦੇ ਆ ਜਿਹੜੇ ਸੈਕਟਰੀ ਤੁਹਾਡੇ ਆਲੇ ਦੁਆਲੇ ਰੱਖੇ ਆ। ਇਹ ਤਾਂ ਫਿਰ ਉਹ ਤੋਂ ਵੀ ਮਾੜੀ ਗੱਲ ਹੋ ਗਈ। ਉਹ ਕਿਹੜਾ ਜਥੇਦਾਰ ਸੀ ਜਿਹੜਾ ਜੇਬ 'ਚ ਹੀ ਪਾਈ ਫਿਰਦਾ ਸੀ ਸਟੈਂਪ, ਅੱਧਾ ਪੰਥ ਛੇਕਤਾ ਸੀ ਉਹਨੇ ਇੱਕ ਦਿਨ 'ਚ।
ਪੂਰਨ ਸਿੰਘ।
ਪੂਰਨ ਸਿੰਘ, ਉਹਨੇ ਬੀਬੀ ਜਗੀਰ ਕੌਰ ਤੋਂ ਲੈ ਕੇ ਜਿੰਨੇ ਸੀਗੇ ਸਾਰੇ ਲਾਈਨ ਲਾ ਕੇ ਛੇਕਤੇ ਸੀ, ਕੱਢ ਕੱਢ ਕੇ ਲੈਟਰ ਹੱਥ ਨਾਲ ਹੀ ਲਿਖ ਲਿਖ ਕੇ ਉੱਤੇ ਸਟੈਂਪਾਂ ਲਾ ਲਾ ਕੇ। ਚਲੋ ਜੀ, ਉੱਦਾਂ ਕਹਿੰਦੇ ਜਿਹੜਾ ਜਥੇਦਾਰ, ਜਿਹੜਾ ਇੱਕ ਵਾਰੀ ਹੁਕਮਨਾਮਾ ਆ ਗਿਆ ਉਹ ਰੱਦ ਨਹੀਂ ਹੋ ਸਕਦਾ।
ਬਾਈ ਇੱਕ ਹੋਰ ਕਰਿੰਦਾ, ਬਾਈ ਇੱਕ ਹੋਰ,
ਉਹ ਰੱਦ ਹੋਏ ਕਿ ਨਹੀਂ ਹੋਏ?
ਭਾਈ ਇੱਕ ਹੋਰ ਕਰਿੰਦਾ ਆ ਆਰਐਸਐਸ ਦਾ, ਗਿਆਨੀ ਇਕਬਾਲ ਸਿੰਘ।
ਹਾਂਜੀ।
ਹਾਂਜੀ।
ਸੋ ਇਹ ਜਿਹੜੇ ਕੰਮ ਆ, ਇਹ ਜ਼ਿਆਦਾ ਦੇਰ ਪੰਥ ਨੇ